ਆਹ ਕਿਤਾਬ ਜਿਹੀ ਕਿੱਥੋਂ ਆਈ ਆ?
ਕਿਹੜੀ ਕਿਤਾਬ ਵਾ ਇਹ?
ਆ ਜਿਹੜੀ ਆ।
ਮੈਨੂੰ ਨਹੀਂ ਪਤਾ ਕਿੱਥੋਂ ਆਈ, ਮੈਨੂੰ ਸਹੁੰ ਲੱਗੇ, ਮੈਨੂੰ ਤਾਂ ਊਂ ਹੀ ਨਹੀਂ ਪਤਾ ਕਿਤਾਬ ਦਾ।
ਨਾ ਇਹਨੂੰ ਖੰਭ ਲੱਗ ਗਏ, ਇਹ ਉੱਡ ਕੇ ਆ ਗਈ ਆ ਕਿ ਜਾਂ ਇਹਨੂੰ ਪੈਰ ਲੱਗ ਗਏ, ਤੁਰ ਕੇ ਆ ਗਈ ਆਪੇ ਹੀ?
ਮੈਂ ਤੇ ਵੇਖੀ ਵੀ ਨਹੀਂ ਗੀ, ਇਹ ਕਿੱਥੇ ਪਈ ਸੀ?
ਮੈਂ ਨਾ ਤੁਹਾਡੀਆਂ ਅੱਖਾਂ ਕੇ ਕੋਲ ਡੋਡੇ ਆ, ਇੱਥੇ ਪਈ ਸੀ।
ਇੱਥੇ ਤੇ ਇਹੋ ਹੀ ਕੰਮ ਰਹਿਣਾ ਵਾ, ਰੌਲਾ ਰੱਪਾ, ਕੰਜਰਖਾਨਾ ਰੋਜ਼ ਦਾ। ਇੱਥੇ ਤੇ ਗਾਲੋ ਗਾਲੀ ਰਹਿਣਾ ਕੰਮ। ਤੇ ਆਪਾਂ ਚੱਲੀਏ, ਉਹ ਅਭੀ ਹੁਣੀ ਫਿਰਨ ਡੇ ਲੱਗਦੇ ਬੰਬੀ ਤੇ। ਉੱਥੇ ਚੱਲਣਾ ਉਹਨਾਂ ਲਾਗੇ ਘੜੀ। ਇੱਥੇ ਤੇ ਰੋਜ਼ ਇਹੋ ਹੀ ਫਿਲਮ ਵੇਖਣ ਨੂੰ ਮਿਲਦੀ ਐ, ਤੂੰ ਲੀੜਾ ਨਹੀਂ ਲਿਆ ਸਿਰ ਤੇ, ਤੂੰ ਉਹ ਨਹੀਂ ਕੀਤਾ। ਨਾਲੇ ਸੁਮਨ ਨੂੰ ਤੇ ਪਟਵਾਰੀ ਦੀ ਸੀਟ ਮਿਲ ਜਾਣੀ ਆ ਹੁਣ। ਕਿਤਾਬ ਰੱਖ ਆਇਆ ਮੈਂ ਸਾਹਮਣੇ, ਉਹਦੀ ਤੇ ਡਿਗਰੀ ਪੂਰੀ ਹੋਊਗੀ ਅੱਜ, ਵੇਖੀਂ ਸਹੀ।
ਤੂੰ ਘਰ 'ਚ ਨਹੀਂ ਰਹਿਨੀ?
ਸੁਮਨ, ਉਰੇ ਆ।
ਬੋਲੋ ਵੀ ਕੁਛ ਕਿ ਹੁਣ ਸੱਪ ਸੁੰਘ ਗਿਆ ਤੁਹਾਨੂੰ?
ਸੁਮਨ, ਇਹ ਕੌਣ ਪੜ੍ਹਦਾ ਕਿਤਾਬ?
ਆਹ ਕੌਣ ਪੜ੍ਹਦਾ ਪੁੱਤ ਕਿਤਾਬ?
ਡੈਡੀ ਜੀ, ਮੈਂ ਪੜ੍ਹਦੀ।
ਪੁੱਤ, ਇਹ ਚ ਕਿਹੜੀਆਂ ਕਹਾਣੀਆਂ ਲਿਖੀਆਂ ਵਾ? ਜੇ ਕਹਾਣੀਆਂ ਵਾਲੀ ਕਿਤਾਬ ਹੋਵੇ ਤੇ ਤੂੰ ਪੜ੍ਹੇ। ਇਹ ਤੇ ਪੜ੍ਹ ਕੇ ਇਹਨੂੰ ਕੋਈ ਪਤਾ ਨਹੀਂ ਕੀ ਪਟਵਾਰੀ ਲੱਗਦੇ ਤੇ ਕੀ ਲੱਗਦੇ ਆ।
ਪਾਪਾ ਜੀ, ਇਹ ਮੇਰੇ ਭਰਾ
ਪਟਵਾਰੀ ਦੀ ਕਿਤਾਬ ਆ, ਉਹ ਲਿਖਿਆ ਉੱਤੇ PAT ਪਟ, WARI ਵਾਰੀ, ਪਟਵਾਰੀ।
ਹਾਂਜੀ।
ਹਾਂ।
ਕਿੱਥੋਂ ਲਿਆਂਦੀ ਆ?
ਭਰਾ ਦੀ ਤੇ ਮੈਂ ਉੱਥੋਂ ਲੈ ਆਂਦੀ, ਮੈਂ ਕਿਹਾ ਚੱਲ ਮੈਂ ਪੜ੍ਹ ਲੂੰਗੀ ਤੇ ਟੈਸਟ ਦੇ ਲੂੰਗੀ।
ਤੂੰ ਟੈਸਟ ਦੇਣਾ ਵਾ?
ਹਾਂਜੀ।
ਤੇ ਕੀ ਗੱਲ, ਤੈਨੂੰ ਪੈਸੇ ਨਹੀਂ ਮਿਲਦੇ ਘਰੋਂ?
ਪਾਪਾ ਜੀ, ਟੈਸਟ ਦਿੱਤਾ ਹੋਊ ਤੇ ਨੌਕਰੀ ਮਿਲ ਜੂ ਸਰਕਾਰੀ ਤੇ ਪੈਸਾ ਹੀ ਪੈਸਾ ਹੋ ਜਾਊਗਾ।
ਪੁੱਤ, ਅਸੀਂ ਏਦਾਂ ਦੇ ਹੈ ਨਹੀਂ ਗੇ ਗਿਰੇ ਹੋਏ ਬੰਦੇ ਕਿ ਤੁਸੀਂ ਕਮਾਈਆਂ ਕਰੋ ਤੇ ਤੁਹਾਡੀ ਕਮਾਈ ਅਸੀਂ ਖਾਈਏ। ਤੈਨੂੰ ਜਿੰਨੇ ਪੈਸੇ ਚਾਹੀਦੇ ਮੈਨੂੰ ਦੱਸ, ਤੈਨੂੰ ਮੈਂ ਪੈਸੇ ਦਊਂਗਾ। ਤੂੰ ਹੁਣ ਕੋਰਸ ਕਰਕੇ ਪਟਵਾਰੀ ਲੱਗੇਂਗੀ, ਉੱਥੇ ਜਦੋਂ ਦਫ਼ਤਰੇ ਬਹਿਵੇਂਗੀ, ਉੱਥੇ ਨੰਬਰ ਲੈਣ ਬੰਦਿਆਂ ਨੇ ਆਉਣਾ ਕਿ ਜਨਾਨੀਆਂ ਨੇ ਆਉਣਾ? ਬੰਦਿਆਂ ਨੇ ਨੰਬਰ ਲੈਣੇ ਆ। ਫੇਰ ਵੰਨ ਸਵੰਨੀ ਉੱਥੇ ਲੱਕੜੀ ਆਉਣੀ ਆ ਤੇ ਤੂੰ ਉੱਥੇ ਸੋਹਣੀ ਲੱਗੇਂਗੀ ਬੰਦਿਆਂ ਦੇ ਵਿੱਚ, ਕਿੰਨੀ ਕੁ ਸਾਡੀ ਇੱਜ਼ਤ ਬਣੂਗੀ? ਅਸੀਂ ਨਹੀਂ ਕੋਈ ਕਰਨਾ ਕੋਰਸ ਕੋਰਸ ਜਿਹਾ।
ਹਾਏ, ਤੂੰ ਮੈਨੂੰ ਦੱਸ ਦਿੰਦੀ, ਮੈਂ ਕਿਤਾਬ ਲਿਆਂਦੀ ਆ। ਮੈਨੂੰ ਤੇ ਕੋਈ ਪਤਾ ਹੀ ਨਹੀਂ ਕਿਸੇ ਗੱਲ ਦਾ ਵੀ ਕਿੱਥੋਂ ਤੂੰ ਲੈ ਆਂਦੀ ਇਹ ਲੜਾਈ ਦਾ ਘਰ।
ਮੰਮੀ ਜੀ, ਤੁਹਾਨੂੰ ਦੱਸਣ ਦਾ ਹੀ ਚੇਤਾ ਭੁੱਲ ਗਿਆ। ਮੈਂ ਕਿਹਾ ਕੰਮ ਕੁਮ ਕਰਕੇ ਤੇ ਮੈਂ ਵਿਹਲੀ ਹੁੰਨੀ, ਬਾਹਰ ਮੈਨੂੰ ਪਾਪਾ ਜੀ ਜਾਣ ਨਹੀਂ ਦਿੰਦੇ। ਤੇ ਮੈਂ ਕਿਹਾ ਚੱਲ ਮੈਂ ਇਹੋ ਪੜ੍ਹ ਲਿਆ ਕਰੂੰਗੀ ਤੇ ਚੱਲ ਟੈਸਟ ਦੇ ਲੂੰਗੀ।
ਟੈਸਟ ਤੇ ਦੇ ਦੇਂਗੀ, ਸਾਨੂੰ ਘਰੋਂ ਨਹੀਂ ਬਾਹਰ ਨਿਕਲਣ ਦਿੰਦਾ, ਤੈਨੂੰ ਪਿੰਡੋਂ ਬਾਹਰ ਨਿਕਲਣ ਦਊਗਾ? ਤੈਨੂੰ ਨੌਕਰੀਆਂ ਤੇ ਘਲਾਊਗਾ? ਅੱਗੇ ਤੇ ਸਾਨੂੰ ਮੁੰਡੇ ਨੇ ਖਾ ਲਿਆ, ਕਿੱਥੇ ਚਲ ਗਿਆ ਇਹ, ਬਾਹਰ ਨਿਕਲ ਗਿਆ ਵਾ। ਅੱਗੇ ਸਾਨੂੰ ਉਹਨੇ ਖਾ ਲਿਆ ਵਾ, ਕੋਈ ਸਾਨੂੰ ਕੰਮ ਦਾ ਕਿਤੇ ਡੱਕਾ ਨਹੀਂ ਦੋਹਰਾ ਕਰਦਾ, ਕਿਤੇ ਸਾਡੇ ਆਖੇ ਨਹੀਂ ਲੱਗਦਾ। ਮੈਂ ਕਿਤੇ ਸੜ ਸੜ ਮਰ ਚੱਲੀ ਆ, ਉੱਤੋਂ ਤੂੰ ਹੋਰ ਸਿਆਪਾ ਪਾ ਤਾ ਲਿਆ ਕੇ ਆ ਕਿਤਾਬ ਜਿਹੀ।
ਉਹ ਮੰਮੀ ਜੀ, ਤਾਈਓ ਤੇ ਮੈਂ ਸੋਚਣ ਡਈ ਵੀ ਇਹ ਕੁਛ ਨਹੀਂ ਕਰਦੇ, ਚੱਲ ਮੈਂ ਕਰੂੰਗੀ ਤੇ ਚੱਲ ਕੋਈ ਪੈਸਾ ਹੀ ਆਊਗਾ।
ਤੇ ਹੁਣ ਸੁਣ ਲਿਆ ਨਾ ਪੈਸਾ, ਵੀ ਪੈਸੇ ਤੋਂ ਵਾਂਝੀਆਂ ਜੇ। ਆ ਲੱਲਾ ਭੈਣਾ, ਉੱਥੇ ਜਾ ਕੇ ਜਾ ਲੁਕਾ ਲਕੂ ਦੇ, ਜਿੱਦਣ ਆਪਣੇ ਪਿੰਡ ਜਾਵੇਂਗੀ ਤੇ ਦੇ ਆਵੀਂ ਉੱਥੇ, ਕਿਤੇ ਹੋਰ ਨਾ ਸਾਡੇ ਘਰ ਕਲਾ ਵੱਧ ਜਾਵੇ ਇਸ ਗੱਲ ਦੀ। ਜਾ ਲੁਕਾ ਲਾ ਜਾ ਕੇ। ਸਾਨੂੰ ਤੇ ਉਦਾਂ ਹੀ ਨਹੀਂ ਇੱਥੇ ਕੂਣਾ ਮਿਲਦਾ, ਖਲੋਣਾ ਮਿਲਦਾ, ਤੇ ਇੱਥੇ ਕਿਤਾਬਾਂ ਪੜ੍ਹ ਪੜ੍ਹ ਕੇ ਅਸੀਂ ਲੱਗ ਜਾਣਾ ਪਟਵਾਰੀ।
ਆ ਵੀ ਵਧੀਆ ਆ, ਲੱਭ ਗਿਆ ਭਾਪੇ ਨੂੰ ਕਿਤੋਂ। ਗਵਾਚਾ ਤੇ ਪਤਾ ਨਹੀਂ ਇਹ ਕਿਹਦਾ ਵਾ, ਪਰ ਸਾਡੇ ਕੰਮ ਆ ਗਿਆ ਈ। ਨਹੀਂ ਤੇ ਆਹ ਕੰਮ ਮੈਨੂੰ ਕਰਨਾ ਪੈਣਾ ਸੀ। ਹੁਣ ਟੌਰ ਨਾਲ ਫਿਰਨ ਤੇ ਡਿਆ ਨਾ ਜੇਬਾਂ 'ਚ ਹੱਥ ਪਾ ਕੇ। ਵਾਹ ਵਾਹ, ਨਾ ਪੱਠਿਆਂ ਦਾ ਫਿਕਰ ਨਾ ਕੋ, ਹੁਣ ਪੱਠੇ ਪੁੱਠੇ ਹੀ ਪਾ ਦਿੰਦਾ ਚੰਗਾ। ਫੇਰੀ ਜਾ, ਫੇਰੀ ਜਾ, ਮੇਰੇ ਵੱਲ ਕੀ ਵੇਹਨਾ? ਚੰਗੀ ਸਫਾਈ ਵਾਲੀ ਮਸ਼ੀਨ ਆ ਇਹ ਤੇ।
ਆ ਵੇ ਪੁੱਤ, ਕਿੰਨੇ ਖੇਤ ਆਪਣੇ।
ਪਾਪਾ ਜੀ, ਜਦੋਂ ਤੋਂ ਮੈਂ ਨਿੱਕਾ ਹੁੰਦਾ ਆ, ਉਦੋਂ ਤੋਂ ਤੁਸੀਂ ਮੈਨੂੰ ਆਹੋ ਖੇਤ ਵਿਖਾਉਣ ਡੇ ਆ, ਉਹ ਵੇ ਆਪਣੇ ਖੇਤ। ਪਤਾ ਮੈਨੂੰ ਇਹ ਆਪਣੇ ਖੇਤ।
ਵਿਖਾਉਣ ਤੈਨੂੰ ਤਾਂ ਡਿਆ ਵਾਂ, ਬੜੇ ਔਖੇ ਬਣੇ ਆ।
ਹੁਣ ਮੇਰੇ ਆਈਲੈਟਸ ਚੋਂ ਇੰਨੇ ਵਧੀਆ ਬੈਂਡ ਆਏ ਆ, ਮੈਨੂੰ ਹੁਣ ਬਾਹਰ ਭੇਜੋ ਕਿ ਮੈਂ ਇਹਨਾਂ ਨਾਲ ਮਿੱਟੀ ਨਾਲ ਮਿੱਟੀ ਹੁੰਦਾ।
12 ਅਸੀਂ 12 ਤੋਂ 25 ਕੀਤੇ ਆ।
ਪਤਾ ਮੈਨੂੰ ਹੁਣ, ਪਰ
ਇੱਥੇ ਕਮਾਈ ਕਰਕੇ ਕੀਤੇ ਆ, ਤੂੰ ਬਾਹਰ ਬਾਹਰ ਕਰਦਾ।
ਉਹ ਤਾਇਆ, ਨਾ ਸਿਰ ਖਪਾਈ ਕਰ ਇਹਦੇ ਨਾਲ। ਇਹਨੇ ਬਾਹਰ ਹੀ ਜਾਣਾ ਵਾ ਲੱਗਦਾ ਮੈਨੂੰ। ਸਤਿ ਸ੍ਰੀ ਅਕਾਲ, ਕੀ ਹਾਲ ਆ?
ਵਧੀਆ, ਵਧੀਆ।
ਹੋਰ ਠੀਕ ਠਾਕ ਜੀ?
ਠੀਕ ਠਾਕ। ਨਹੀਂ ਮੰਨਦਾ ਯਾਰ।
ਹਾਂ।
ਆਂਹਦਾ ਬਾਹਰ ਹੀ ਜਾਣਾ, ਬਾਹਰ ਹੀ ਜਾਣਾ।
ਉਹਨੇ ਗੱਲ ਵੀ ਉਦਾਂ ਤਾਇਆ ਵੇਖਿਆ ਜਾਏ ਤਾਂ ਠੀਕ ਹੀ ਆ। ਸਾਡੇ ਭਾਪੇ ਨੇ ਵੀ ਇੱਥੇ ਰੋਲ ਹੀ ਛੱਡਿਆ ਮੈਨੂੰ। ਮੇਰੇ ਵਾਂਗੂ ਨਹੀਂ ਤੇ ਇੱਥੇ ਡੰਗਰਾਂ ਨੂੰ ਪੱਠੇ ਪਾਊ ਜਾਂ ਗੋਹਾ ਸੁੱਟੂ।
ਉਹ ਨਹੀਂ, ਕਿਤੇ ਜ਼ਮੀਨਾਂ ਹੈਗੀਆਂ, ਸਭ ਕੁਝ ਹੈਗਾ, ਹੁਣ ਬਾਹਰ ਹੀ ਬਾਹਰ, ਬਾਹਰ ਹੀ ਬਾਹਰ, ਸਾਰੇ ਬਾਹਰ ਚੱਲ ਗਏ ਤੇ ਜ਼ਮੀਨਾਂ ਤਾਂ ਫਿਰ ਰਹਿ ਗਈਆਂ ਨਾ ਇਦਾਂ ਹੀ।
ਉਹ ਜ਼ਮੀਨਾਂ 'ਚ ਵੀ ਤੁਹਾਨੂੰ ਪਤਾ ਹੀ ਆ ਵੀ ਓਨਾ ਨਿਕਲਦਾ ਨਹੀਂ ਆ ਜਿੰਨਾ ਲਾਉਣਾ ਪੈਂਦਾ।
ਲਾਉਣਾ ਤਾਂ ਹੁਣ ਵੀ ਲਾ ਕੇ ਭੇਜਣਾ ਵਾ।
ਓਏ, ਉਹ ਤੇ ਤੁਹਾਡੀ ਗੱਲ ਠੀਕ ਆ, ਹੁਣ ਉਹਨੇ ਇੰਨੀ ਪੜ੍ਹਾਈ ਵੀ ਕੀਤੀ ਆ ਤੇ ਉਹਦੀ ਜ਼ਿੰਦਗੀ ਬਣ ਜੂਗੀ। ਤੁਸੀਂ ਤਾਂ ਹੁਣ ਕੱਢ ਲਈ ਸਾਰੀ।
ਚੱਲ ਇਹਦੀ ਮਰਜ਼ੀ ਆ ਫਿਰ, ਇਹਦੀ ਮਰਜ਼ੀ ਆ, ਹੁਣ ਕੀ ਕਰਨਾ ਫਿਰ।
ਆਹੋ।
ਚਲੋ ਬਹੋ ਤੁਸੀਂ ਵੀਰ ਨਾਲ।
ਮੈਂ ਤੇ ਆਹਨਾ ਵੀ ਸਗੋਂ ਜੇ ਵੇਖ ਲਓ, ਜੇ ਬਾਹਰ ਆਂਹਦਾ ਜਾਣਾ ਤੇ ਘੱਲ ਦੋ ਚੰਗੀ ਕੰਟਰੀ ਕਿਸੇ 'ਚ।
ਚਲੋ ਚੱਲ ਜਾਵੇ, ਇਹਦੀ ਫਿਰ ਜਿੱਦ ਈ ਆ, ਹੋਰ ਫਿਰ ਕੀ ਕਰ ਸਕਦੇ ਆ।
ਆਹੋ, ਜਿੱਦ ਵੀ ਠੀਕ ਹੀ ਆ ਉਹਦੀ, ਵੀ ਜੇ ਉਹਨੇ ਵੇਖਿਆ ਹੀ ਇੱਥੇ ਬਣਦਾ ਕੱਖ ਵੀ ਨਹੀਂਗਾ, ਤੇ ਜੇ ਕਿਤੇ ਮੈਂ ਵੀ ਜਿੱਦ ਕੀਤੀ ਹੁੰਦੀ ਆਪਣੇ ਭਾਪੇ ਨਾਲ ਤੇ ਅੱਜ ਨੂੰ ਮੇਰਾ ਵੀ ਟੌਰ ਹੋਣਾ ਸੀ।
ਉਹ ਤਾਂ ਗੱਲ ਠੀਕ ਹੈ ਤੇਰੀ, ਟੌਰ ਤਾਂ ਹੋਣਾ ਸੀ, ਪਰ ਇੱਥੇ ਵਾਲਾ ਵੀ ਵੇਖੋ ਨਾ ਕੁਛ ਮਗਰ ਵੀ।
ਉਹ ਤੇ ਤੁਹਾਡੀ ਗੱਲ ਸਹੀ, ਹੁਣ ਸਾਰੇ ਕਹਿ ਤੇ ਦਿੰਦੇ ਆ ਪੰਜਾਬ ਛੱਡ ਕੇ ਨਾ, ਪੰਜਾਬ ਛੱਡ ਕੇ ਨਾ ਜਾਓ।
ਹਾਂਜੀ।
ਇੱਥੇ ਕਰਦਾ ਕੋਈ ਕੱਖ ਨਹੀਂ, ਜਿਹੜੀ ਸਰਕਾਰ ਆਉਂਦੀ ਆ ਉਹ ਹੀ ਲੁੱਟਣ ਹੀ ਆਉਂਦੀ ਆ।
ਉਹ ਤਾਂ ਗੱਲ ਠੀਕ ਆ ਤੁਹਾਡੀ, ਪਰ ਜ਼ਮੀਨਾਂ ਵੀ ਸਾਂਭਣੀਆਂ ਪੈਣੀਆਂ, ਜ਼ਮੀਨਾਂ ਕਿੱਦਾਂ ਸਾਂਭਣੀਆਂ ਵਾ? ਹੁਣ ਤੁਹਾਡੇ ਘਰ ਜਿਹੜਾ ਆ, ਕੀ ਨਾਮ ਆ ਉਹਦਾ, ਮੱਘਰ, ਮੱਘਰ ਜਿਹਨੂੰ ਕਹਿੰਦੇ।
ਮੱਘਰ? ਕਿਹੜਾ ਮੱਘਰ ਤਾਇਆ?
ਉਹ ਜਿਹੜਾ ਤੁਹਾਡੇ ਉੱਥੇ ਕਰਦਾ ਵਾ ਘਰ ਕੰਮ ਪੱਠੇ ਦੱਥੇ ਦਾ।
ਉਹ ਅੱਛਾ, ਉਹਨੇ ਮੱਘਰ ਦੱਸਿਆ ਤੈਨੂੰ?
ਮੱਘਰ ਆਂਹਦਾ, ਮੇਰਾ ਨਾਮ ਮੱਘਰ ਵਾ।
ਅੱਛਾ ਅੱਛਾ, ਠੀਕ। ਉਹਦੇ ਨਾਵਾਂ ਦੀ ਗੱਲ ਛੱਡ, ਉਹਦੇ ਨਾਂ ਰੋਜ਼ ਹੀ ਬਦਲਦੇ ਆ।
ਉਹ ਨਸ਼ਾ ਨੂਸ਼ਾ ਕਰਦਾ ਜਾ?
ਉਹ ਹੁਣ ਕੀ ਦੱਸਾਂ ਤਾਏ ਨੂੰ ਕਿੱਥੋਂ ਆਇਆ ਉਹ।
ਦੱਸ।
ਉਹ ਤਾਇਆ ਆਇਆ ਵਾ ਮੇਰੇ ਨਾਲ ਦੀ ਨੀ ਜਿਹੜੀ, ਉਹਦੇ ਗਾਂਹ ਰਿਸ਼ਤੇਦਾਰਾਂ ਚੋਂ ਆ।
ਹਾਂਜੀ। ਉਹ ਕਿਹੜੇ ਰਿਸ਼ਤੇਦਾਰ ਆ ਜਿਹੜੇ ਮੈਨੂੰ ਨਹੀਂ ਪਤਾ?
ਨਹੀਂ, ਤੁਹਾਨੂੰ ਉਹਨਾਂ ਦਾ ਨਹੀਂ ਪਤਾ, ਦੂਰ ਦਾ ਹੀ ਆ। ਤੇ ਇਹ ਕਰਦਾ ਸੀ ਨਸ਼ੇ ਨੁਸ਼ੇ।
ਹਾਂ, ਕਿਉਂ ਘਰੋਂ ਪੈਲੀ ਪੂਲੀ ਸੌਖਾ ਵਾ ਘਰੋਂ?
ਘਰੋਂ ਠੀਕ ਠਾਕ ਹੀ ਆ, ਜੋ ਕੁ ਹੈਗਾ ਸੀ ਇਹਨੇ ਵੇਚ ਕੇ ਤੇ ਨਸ਼ੇ ਕਰ ਛੱਡੇ ਆ।
ਤਾਂਹੀਓ ਤੇ ਫੇਰ, ਨਹੀਂ ਤੇ ਉੱਥੇ ਨਸ਼ਾ ਛਡਾਊ ਕੇਂਦਰ ਚ ਘੱਲ ਦਿੰਦੇ ਇਹਨਾਂ ਨੂੰ।
ਉੱਥੇ ਵੀ ਕਿਹੜਾ ਤਾਇਆ ਤੈਨੂੰ ਪਤਾ ਛਡਾਉਂਦੇ ਨਸ਼ਾ, ਉੱਥੇ ਮਾਰ ਕੁੱਟ ਹੀ ਕਰਦੇ ਆ, ਨਸ਼ਾ ਨੁਸ਼ਾ ਨਹੀਂ ਛਡਾਉਂਦੇ। ਇਹ ਐਵੇਂ ਲੋਕਾਂ ਦਾ ਭਰਮ ਹੀ ਆ। ਤੇ ਉਹ ਫਿਰ ਭਾਪੇ ਦਾ ਤੁਹਾਨੂੰ ਪਤਾ ਖੜਕਾ ਦੜਕਾ ਹੈਗਾ ਥੋੜ੍ਹਾ ਜਿਹਾ, ਨਾ ਵੇਖਿਆ ਹਿਸਾਬ ਕਿਤਾਬ।
ਹਾਂਜੀ।
ਉਹ ਆਂਹਦੇ ਥੋੜ੍ਹਾ ਕੁ ਚਿਰ ਆਪਣੇ ਕੋਲੋਂ ਰੱਖੋ, ਛੱਡ ਜੂਗਾ ਨਸ਼ਾ। ਤੇ ਫਿਰ ਮੈਂ ਲੈ ਆਇਆ, ਮੈਂ ਕਿਹਾ ਚੱਲ ਪਾ ਹਾਂ ਪੱਠੇ, ਨਾਲੇ ਤੈਨੂੰ ਪਤਾ ਲੱਗੇ ਕਿੱਦਾਂ ਨਸ਼ਾ ਹੁੰਦਾ।
ਉਹ ਨਸ਼ਾ ਖਾਈ ਜਾਣਾ ਉਹਨੇ, ਪੱਠੇ ਪਾਈ ਜਾਣੇ, ਹੋਰ ਉਹਨੇ ਕੀ ਕਰਨਾ ਇੱਥੇ?
ਨਹੀਂ, ਨਸ਼ਾ ਆਪਾਂ ਦੇਣਾ ਹੀ ਨਹੀਂ ਇਹਨੂੰ ਤੇ, ਨਸ਼ਾ ਤੇ ਛਡਾਉਣਾ ਇਹਦਾ।
ਨਸ਼ਾ ਛਡਾਉਣਾ ਵਾ ਤਾਂ ਠੀਕ ਆ ਤੁਹਾਡੀ ਗੱਲ, ਪਰ ਹੁਣ ਇਹ ਛੱਡਣ ਵਾਲਾ ਇਹਦੇ ਲੱਲ ਨਹੀਂ ਨਾ। ਜ਼ਿਆਦਾ ਹੋ ਗਿਆ ਕੰਮ ਉਹਦਾ।
ਆਹੋ, ਤੇ ਉਦਾਂ ਜ਼ਿਆਦਾ ਹੀ ਗਿਆ ਵਾ।
ਹਾਂ।
ਚਲੋ ਛੱਡ ਜੂਗਾ ਤੇ ਆਪ ਚੰਗੀ ਗੱਲ ਵਾ, ਜ਼ਿੰਦਗੀ ਬਣ ਜੂ ਇਹਦੀ, ਨਹੀਂ ਤੇ
ਜ਼ਿੰਦਗੀ ਬਣ ਜੂਗੀ ਜੇ ਛੱਡ ਜੂਗਾ, ਨਾ ਛੱਡੂਗਾ ਤੇ ਫਿਰ ਤੇ ਗਾਂਹ ਹੈ ਹੀ ਆ।
ਤੁਹਾਨੂੰ ਪਤਾ ਨਸ਼ੇ ਵਾਲੇ ਦਾ ਹਾਲ ਕੀ ਹੁੰਦਾ।
ਹਾਲ ਤਾਂ ਮਾੜਾ ਹੀ ਆ।
ਫਿਰ ਥੋੜ੍ਹੀ ਜ਼ਿੰਦਗੀ ਹੁੰਦੀ ਆ ਇਹਨਾਂ ਦੀ ਫਿਰ।
ਫਿਰ ਥੋੜ੍ਹੀ ਥੋੜ੍ਹੀ, ਬਿਲਕੁਲ ਥੋੜ੍ਹੀ। ਹੁਣ ਖਾਈ ਜਾਣਾ, ਖਾਈ ਜਾਣਾ, ਅਕਸਰ ਤੇ ਇੱਕ ਦਿਨ ਅੰਤ ਆਉਣਾ ਹੀ ਆ।
ਆਹੋ, ਅਸੀਂ ਤੇ ਕਿਹਾ ਚੱਲ ਬੰਦਾ ਬਣ ਜੂਗਾ।
ਹਾਂ, ਬਣਨ ਵਾਲਾ ਨਹੀਂ ਕੰਮ ਉਹਦਾ ਜਾਪਦਾ।
ਹਾਂ, ਬਾਕੀ ਛੱਡੋ ਤੁਸੀਂ ਉਹਦੀ ਗੱਲ ਤੇ ਕਰੋ ਮੁੰਡੇ ਦਾ ਹੱਲ ਤੁਸੀਂ, ਕੋਈ ਗੱਲ ਨਹੀਂ, ਜੇ ਇੰਨੀ ਜਿੱਦ ਕਰਦਾ ਤੇ ਜੇ ਕੋਈ ਬਹੁਤੀ ਗੱਲ ਨਾ ਤੇ ਮੈਨੂੰ ਦੱਸ ਦਿਓ, ਮੈਂ ਏਜੰਟ ਚੰਗਾ ਲੱਭ ਦੂੰਗਾ ਕੋਈ।
ਚਲੋ ਕਰਦੇ ਆਂ ਫਿਰ, ਹੁਣ ਕਰਨਾ ਪੈਣਾ ਵਾ।
ਆਹ, ਬੰਦੇ ਹੈਗੇ ਆ ਆਪਣੇ ਕੋਲ ਤੇ।
ਕਰਨਾ ਪੈਣਾ ਵਾ ਹੁਣ, ਜੇ ਜਿੱਦ ਕਰ ਗਿਆ, ਕਹਿੰਦਾ ਮੈਂ ਆਈਲੈਟਸ ਵੀ ਕੀਤੀ, ਮੈਂ ਆਹ ਵੀ ਕੀਤਾ, ਲੜਾਈ ਰੱਖਦਾ ਘਰ, ਤੇ ਫਿਰ ਹੁਣ ਕਰਨਾ ਤਾਂ ਪੈਣਾ ਹੀ ਆ।
ਆਹੋ, ਅੱਜ ਕੱਲ੍ਹ ਤੁਹਾਨੂੰ ਪਤਾ ਵੇਖੋ ਵੇਖੀ ਮੁੰਡੇ ਹੁਣ ਏਦਾਂ ਹੀ ਕਰਦੇ ਆ ਕਿ।
ਏਦਾਂ ਹੀ ਕਰਦੇ ਸਾਰੇ।
ਆਹੋ, ਉਹ ਸਾਰਿਆਂ ਦੀ ਹੁਣ ਬਾਹਰ ਦੀ ਦੌੜ ਲੱਗੀ ਆ।
ਸਾਰੇ ਵੇਖੋ ਵੇਖੀ ਭੱਜੇ ਹੀ ਜਾਂਦੇ ਆ, ਕੀ ਕਰਨਾ ਫਿਰ।
ਆਹੋ ਆਹੋ।
ਇਹਨੂੰ ਵੀ ਘੱਲਾ ਦਿੰਨੇ ਆਂ ਫਿਰ। ਕਰ ਲੈਂਦੇ ਆਂ ਕੌੜਾ ਘੁੱਟ, ਹੋਰ ਕੀ ਆ ਫਿਰ।
ਆਹੋ ਆਹੋ, ਨਹੀਂ ਘੱਲ ਦੋ।
ਹਾਂ, ਘੱਲ ਦਿੰਨੇ ਆ।
ਚੰਗੀ ਗੱਲ ਆ। ਇੱਥੇ ਕੋਈ ਜ਼ਿੰਦਗੀ ਨਹੀਂ ਗੀ।
ਨਹੀਂ, ਕੋਈ ਗੱਲ ਨਹੀਂ, ਘੱਲ ਦਿੰਨੇ।
ਮੈਂ ਤੇ ਆਪਣੇ ਭਾਪੇ ਕੋਲੋਂ ਡਰਦਾ ਰਹਿ ਗਿਆ, ਨਹੀਂ ਤੇ ਮੈਂ ਵੀ ਅੱਜ ਨੂੰ ਨਿਕਲ ਜਾਂਦਾ ਤੇ ਚੰਗੀ ਮੇਰੀ ਜ਼ਿੰਦਗੀ ਬਣ ਜਾਣੀ।
ਚਲੋ ਚਾਹੇ ਨਿਕਲਿਆ ਤੇ ਪੈਲੀ ਤੇ ਆਪਣੀ ਸਾਂਭਣ ਡਿਆ, ਜਾਇਦਾਦ ਦੇ ਕੋਲ ਬੈਠਾ ਵਾਂ।
ਆਹੋ, ਇਹ ਤੇ ਗੱਲ ਹੈਗੀ ਆ, ਪਰ ਬੇਇੱਜ਼ਤੀ ਬੜੀ ਕਰਦਾ ਈ ਤਾਇਆ ਭਾਪਾ।
ਉਹ ਬੇਇੱਜ਼ਤੀ ਸਿਆਣੇ ਬੰਦੇ ਅਕਲ ਹੀ ਦਿੰਦੇ ਹੁੰਦੇ ਆ।
ਆਹੋ, ਇਹ ਤੇ ਤੁਹਾਡੀ
ਤੁਸੀਂ ਬੇਇੱਜ਼ਤੀ ਸਮਝੀ ਜਾਓ, ਭਾਵੇਂ ਕੁਛ ਸਮਝੀ ਜਾਓ।
ਚਲੋ ਕੋਈ ਗੱਲ ਨਹੀਂ।
ਹਾਂ, ਕਰ ਦਿੰਨੇ ਆਂ, ਕਰ ਦਿੰਨੇ ਆਂ ਉਹਦਾ ਵੀ ਕੰਮ।
ਠੀਕ।
ਹਾਂ।
ਭੋਲਾ ਕਿੱਧਰ ਗਿਆ ਵਾ? ਨਾ ਉਧਰ ਦੀਦਾ, ਨਾ ਇੱਧਰ ਦੀਦਾ। ਲੈ ਆ ਡਿਆ ਈ ਓ। ਉਹ ਤੂੰ ਕਰਨ ਡਿਆ ਵਾ?
ਝਾੜੂ ਲਾਉਣ ਡਿਆ ਵਾ।
ਝਾੜੂ ਲਾਉਣ ਡਿਆ?
ਆਹ।
ਆਪਣਾ ਲਾਉਣ ਡਿਆ?
ਬੀਬੀ ਕਹਿੰਦੀ ਝਾੜੂ ਲਾ ਦੇ, ਖਵਾ ਦਊਂਗੀ।
ਉਹ ਇੱਧਰ ਆ, ਇੱਧਰ ਆ।
ਕੀ ਹੋ ਗਿਆ ਵਾ?
ਇੱਥੇ ਲਾ, ਡੰਗਰਾਂ ਥੱਲੇ ਝਾੜੂ ਲਾ।
ਕਿੱਥੇ?
ਇੱਥੇ ਲਾ। ਆਪਣਾ ਕੰਮ ਕਰੀਦਾ ਵਾ। ਰੋਟੀ ਤੈਨੂੰ ਮੈਂ ਦੇਣ ਡਿਆ, ਲੀੜੇ ਤੂੰ ਸਾਡੇ ਘਰੋਂ ਪਾਉਣ ਡਿਆ ਤੇ ਕੰਮ ਤੂੰ ਲੋਕਾਂ ਦਾ ਕਰਨ ਡਿਆ ਵਾ।
ਉਹ ਬੀਬੀ ਉਹ ਬੀਬੀ ਵੀ ਚੱਜ ਕੋਈ ਕੰਮ ਨਹੀਂ ਹੁੰਦਾ।
ਤੈਨੂੰ ਸਮਝ ਨਹੀਂ ਲੱਗਦੀ? ਉਹ ਗੱਲ ਸੁਣ, ਜੇ ਤੈਨੂੰ ਕੋਈ ਪੁੱਛੇ ਨਾ ਤੂੰ ਕੌਣ ਵਾ ਇਹ, ਵੀ ਤੂੰ ਕਿੱਥੋਂ ਆਇਆ ਵਾ, ਤੂੰ ਆਖੀ ਮੈਂ ਆਪਣੇ ਮਾਸੜ ਦੇ ਘਰ ਆਇਆ ਵਾਂ, ਇਹ ਮੇਰੇ ਮਾਸੀ ਮਾਸੜ ਵਾ, ਐਦਾਂ ਕਹਿਣਾ ਹੀ ਓ।
ਠੀਕ ਆ।
ਕਿੱਦਾਂ ਆਖਣਾ ਭਲਾ?
ਮੇਰਾ ਮਾਸੜ ਵਾ।
ਆਹੋ, ਆਖੀ ਮੇਰਾ ਮਾਸੀ ਤੇ ਮਾਸੜ ਵਾ।
ਠੀਕ ਆ।
ਹਾਂ, ਮੈਂ ਪ੍ਰਾਹੁਣਾ ਆਇਆ ਵਾਂ। ਆਹ ਕੰਮ ਕਰ ਲਾ, ਕਰ ਆਹ ਕੰਮ। ਪਹਿਲੋਂ ਤਾਂ ਮੈਂ ਬਾਹਰ ਉੱਥੇ ਘਰ ਸਿਰ ਖਪਾਉਂਦਾ ਆਇਆ, ਹੁਣ ਤੇਰੇ ਨਾਲ ਮੈਨੂੰ ਖਪਾਉਣਾ ਪਿਆ। ਆਹ ਕਰ ਲਾ ਕੰਮ।
ਮੈਂ ਸਿਰ ਖਪਾਉਂਦਾ ਨਹੀਂ, ਮੈਂ ਝੱਟ ਕੰਮ ਕਰ ਲੈਣਾ।
ਤੂੰ ਤੇ ਲੋਕਾਂ ਦਾ ਕਰਨ ਡਿਆ, ਆਪਣਾ ਤੇ ਫੇਰ ਨਹੀਂ ਤੇਰੇ ਕੋ ਹੋਇਆ।
ਤੇ ਆ ਵੀ ਕਰ ਹੀ ਦੇਣਾ ਸੀ ਮੈਂ।
ਚੱਲ ਕਰ ਕਰ, ਬਹੁਤੀਆਂ ਗੱਲਾਂ ਨਾ ਕਰ। ਆ ਗੋਹਾ ਚੁੱਕ ਕੇ ਉਹਦੇ ਉੱਤੇ ਸੁੱਟ ਕੇ ਤੇ ਫਿਰ ਮਾਰ ਝਾੜੂ। ਉਹ ਹੱਥ ਕਹੀ ਲੱਲਾ ਹਾਂ, ਕਹੀ ਨਹੀਂ ਹੈਗੀ।
ਆ ਇੰਨਾ ਕੁ ਸੁੱਟ ਦੇਣਾ ਮੈਂ ਇਹਨੂੰ।
ਚੱਲ ਕਰ ਲਾ ਜਿੱਦਾਂ ਤੇਰੇ ਕੋਲ ਹੁੰਦਾ ਕਰ।
ਚਲੋ ਚੰਗਾ ਤਾਇਆ ਜੀ ਫਿਰ।
ਚਲੋ ਠੀਕ ਆ ਜੀ, ਠੀਕ ਆ।
ਆ ਮਿਲਦੇ ਆ ਫੇਰ ਕਿਸੇ ਦਿਨ।
ਚਲੋ ਠੀਕ ਆ।
ਆ ਇੱਕ ਤਾਂ ਮੱਘਰ ਸਿੰਘ ਫਸਾ ਦੇਣ ਲੱਗਾ ਸੀ ਮੈਨੂੰ। ਮਹੀਨਿਆਂ ਵਾਂਗੂ ਇਹਦੇ ਨਾਮ ਬਦਲਦੇ ਆ, ਕਦੇ ਕੋਈ, ਕਦੇ ਮੱਘਰ ਤੇ ਕਦੇ ਪਤਾ ਨਹੀਂ ਕੀ ਫੱਗਣ ਤੇ ਕਦੇ ਕੋਹ ਤੇ ਕਦੇ ਜੇਠ, ਕਦੇ ਹਾੜ। ਇਹਨੇ 12 ਮਹੀਨਿਆਂ ਦੇ ਨਾਂ ਹੀ ਗਿਣਾ ਸਾਡੇ ਲੋਕਾਂ ਨੂੰ।
ਆ ਲੱਗਾ ਜੀ ਕੈਮਰਾ ਸਾਹਮਣੇ।
ਆਹ ਲੱਗਾ, ਇੱਥੋਂ ਕਰ ਲੈਂਦੇ ਚੈੱਕ।
ਹਾਂਜੀ,
ਹਾਂ,
ਇਧਰੋਂ ਵੇਖੋ,
ਬੂਹਾ ਤਾਂ ਖੁੱਲ੍ਹਾ ਹੀ ਆ ਇਹਨਾਂ ਦਾ।
ਆ ਖੁੱਲਾ ਅੰਦਰੋਂ।
ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ। ਅਸੀਂ CID police ਦੇ ਵਿੱਚੋਂ ਜੀ। ਇਹ ਤੁਹਾਡੇ CCTV ਕੈਮਰੇ ਚੈੱਕ ਕਰਨੇ ਆ। ਇੱਕ ਬੰਦਾ ਗੁੰਮ ਹੋਇਆ ਤੇ ਮੇਨ ਰੋਡ ਤੋਂ ਲੰਘਦਾ, ਤੁਹਾਡੀ ਸੜਕ ਤੋਂ ਜਾਂ ਗੱਡੀ ਗੁੱਡੀ ਲੰਘੀ ਹੈ।
ਹਾਏ ਦੀਦੀ, ਬਸ 10 ਕੁ ਮਿੰਟ, ਬੱਸ ਹੀ ਨਹੀਂ ਆਉਣ ਡਈ, ਮੈਂ ਤੇ ਬੱਸ ਹੀ ਉਡੀਕਣ ਡਈ ਆ। ਹਾਂਜੀ, ਹੋਸਪਿਟਲ ਦੇ ਬਾਹਰ ਹੀ ਖਲੋਤੀ, ਲੋਕੀ ਕਹਿਣ ਡੇ ਸੀਗੇ ਕਿ ਇੱਥੇ ਬੱਸ ਜ਼ਿਆਦਾ ਚਿਰ ਖਲੋ ਜਾਂਦੀ ਆ। ਹਾਂਜੀ, ਨਹੀਂ ਅਜੇ ਨਹੀਂ ਮੈਨੂੰ ਨਾ ਕਿਤੇ ਨਹੀਂ ਦਿਖਣ ਡਈ ਜੇ।
ਮੈਡਮ ਹੀ ਆ ਲੱਗਣ ਦੀ।
ਬਸ ਇਹਨੂੰ ਚੁੱਪ ਕਰਾਓ ਨਾ, ਥੋੜਾ ਜਿਹਾ ਖੇਡੇ ਲਾ ਦਿਓ।
ਮੈਡਮ, ਮੈਡਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂਜੀ, ਬਸ ਬਸ, ਜਦੋਂ ਬੱਸ ਮਿਲ ਗਈ ਮੈਂ ਆ ਜਾਣਾ ਜੇ। ਹਾਂਜੀ, ਠੀਕ ਜੀ, ਚਲੋ ਠੀਕ ਆ, ਓਕੇ। ਹਾਏ, ਇੱਕ ਤੇ ਬੱਸ ਹੀ ਨਹੀਂ ਆਉਣ ਡਈ।
ਇੱਥੇ ਕਿੱਦਾਂ ਮੈਡਮ ਤੁਸੀਂ ਇੱਥੇ ਕਰਦੇ ਪਏ ਜੇ? ਨਾਲੇ ਗੁਰਵਰ ਕਿੱਥੇ ਆ?
ਗੁਰਵਰ ਘਰ ਵਾ, ਗੁਰਵਰ ਨੂੰ ਇੰਨਾ ਬੁਖਾਰ ਹੋਇਆ ਵਾ ਨਾ, ਮੁਸੀਬਤ ਤੇ ਮੁਸੀਬਤ ਹੀ ਪਈ ਜਾਣ ਡਈ ਆ।
ਹਾਂਜੀ।
ਮੈਂ ਤਾਂ ਬਹੁਤ ਪਰੇਸ਼ਾਨ ਹੋ ਗਈ ਆ।
ਤੇ ਤੁਸੀਂ ਇੱਥੇ ਮੈਡਮ ਕੀ ਕਰਦੇ ਪਏ ਜੇ ਇਕੱਲੇ ਨਾਲੇ?
ਬੱਸ ਉਡੀਕਣ ਡਈ, ਪੁਲਿਸ ਸਟੇਸ਼ਨ ਤੋਂ ਫੋਨ ਗਿਆ ਸੀਗਾ ਕਿ ਆਓ ਇੱਥੇ, ਕੋਈ ਇਨਵੈਸਟੀਗੇਸ਼ਨ ਕਰਨੀ ਸੀਗੀ, ਤੇ ਉਹਦੇ ਕਰਕੇ ਮੈਂ ਆਈ ਸੀਗੀ ਤੇ ਹੁਣ ਮੈਨੂੰ ਬੱਸ ਹੀ ਨਹੀਂ ਮਿਲਣ ਡਈ।
ਪੁਲਿਸ ਤੋਂ? ਪੁਲਿਸ ਤੋਂ? ਹਾਂਜੀ। ਮੈਡਮ ਇੱਥੇ ਬੱਸਾਂ ਘੱਟ ਹੀ ਹੁੰਦੀਆਂ, ਉੱਥੇ ਚੌਂਕ 'ਚ ਹੀ ਮਿਲਣੀ ਤੁਹਾਨੂੰ ਬੱਸ ਨਾਲੇ। ਤੇ ਹਾਂਜੀ।
ਉੱਥੇ ਮਿਲਣੀ ਆ? ਮੈਨੂੰ ਇੱਥੇ ਆਂਟੀ ਟੱਕਰੇ ਸੀਗੇ ਤੇ ਉਹ ਕਹਿੰਦੇ ਪੁੱਤ ਇੱਥੇ ਖਲੋ ਜਾ, ਇੱਥੇ ਹੀ ਮਿਲਣੀ ਆ।
ਸ਼ਾਇਦ ਫਿਰ ਇੱਥੇ ਆ ਜੇ ਮੈਡਮ। ਤੇ ਕੀ ਆਂਦੇ ਮੈਡਮ ਪੁਲਿਸ ਵਾਲੇ, ਲੱਗਾ ਪਤਾ ਸਰ ਦਾ ਕੁਛ?
ਲੱਗਣਾ ਤੇ ਕੀ ਆ, ਅਜੇ ਤੇ ਬਸ ਸਵਾਲ ਜਵਾਬ ਹੀ ਚੱਲੀ ਜਾਂਦੇ ਆ।
ਹਾਂ।
ਹਾਂਜੀ। ਤੇ ਤੁਸੀਂ ਕਿੱਧਰ ਇੱਥੇ?
ਤੇ ਫਿਰ ਹਜੇ ਨਾ ਜੋ ਮੈਡਮ ਇੱਧਰ ਸੜਕ ਤੇ ਨਾ ਖਲੋਵੋ, ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕੋਈ ਚੀਜ਼ ਮਾਰ ਜੇ। ਤੇ ਨਾਲੇ ਮੈਂ ਤੁਹਾਨੂੰ ਦੱਸਦੀ ਆ ਕਿ ਮੈਂ ਇੱਥੇ ਕਿਉਂ ਆਈ ਹਾਂ। ਤੁਹਾਨੂੰ ਪਤਾ ਮੇਰੇ ਹਸਬੈਂਡ ਦਾ ਵੀ ਐਕਸੀਡੈਂਟ ਹੋ ਗਿਆ ਆ।
ਉਹ ਕਿੱਦਾਂ?
ਮੈਡਮ ਆਪਾਂ ਇੱਦਾਂ ਹੀ ਕਿਤੇ ਜਾਂਦੇ ਪਏ ਸੀ ਤੇ ਉਹ ਗੱਡੀ ਵਾਲਾ ਕੋਈ ਮਾਰ ਕੇ ਤੇ ਗਾਂਹ ਗਿਆ ਤੇ ਉਹਨਾਂ ਦੀ ਲੱਤ ਟੁੱਟੀ ਆ ਤੇ ਇੱਥੇ ਰਾਡ ਪੈਣੀ ਹਸਪੀਟਲ ਆ।
ਅੱਛਾ ਅੱਛਾ।
ਹਾਂਜੀ।
ਠੀਕ ਆ, ਚਲੋ ਉਹਨਾਂ ਦੀ ਹੁਣ ਚੰਗੀ ਤਰ੍ਹਾਂ ਕੇਅਰ ਕਰੀ। ਤੈਨੂੰ ਪਤਾ ਵਾ ਬੰਦੇ ਦੇ ਸਿਰ ਤੇ ਹੀ ਘਰ ਹੁੰਦਾ ਵਾ। ਮੈਨੂੰ ਤੇ ਆਪ ਇੰਨੀ ਤੰਗੀ ਹੋਣ ਡਈ। ਅੱਗੇ ਨਿੱਕਾ ਜਿਹਾ ਕੰਮ ਹੋਣਾ ਮਨਜੋਤ ਨੇ ਝੱਟ ਹੀ ਕਰ ਦੇਣਾ, ਹੁਣ ਹਰ ਇੱਕ ਕੰਮ ਆਪ ਕਰਨੇ ਪੈਣ ਡੇ, ਇੱਕ ਟੈਨਸ਼ਨ ਵੀ ਉੱਪਰੋਂ ਬਹੁਤ ਜ਼ਿਆਦਾ ਵਾ।
ਹਾਂਜੀ, ਹੁਣ ਤੁਹਾਨੂੰ ਪਤਾ ਮੇਰਾ ਵੀ ਸਾਰਾ ਮੈਡਮ ਖਰਚਾ ਆਫਿਸ ਤੋਂ ਹੀ ਚੱਲਦਾ ਸੀ ਤੇ ਮੈਨੂੰ ਵੀ ਹੁਣ ਨਾ ਬੜੀ ਪ੍ਰੋਬਲਮ ਹੋਣ ਡਈ ਕਿਉਂਕਿ ਨਾ ਮੈਂ ਆਫਿਸ ਆਉਂਦੀ ਹਾਂ, ਤੁਹਾਨੂੰ ਪਤਾ ਇਨਕਮ ਵੀ ਕਿੱਥੋਂ ਹੋਣੀ ਫਿਰ।
ਤੇ ਹਾਂ, ਇਹ ਤੇ ਹੈਗਾ ਵਾ।
ਹਾਂਜੀ।
ਪਤਾ ਕੀ ਹੈ, ਜਦੋਂ ਮੁਸੀਬਤਾਂ ਪੈਂਦੀਆਂ ਨਾ ਤਾਂ ਚਾਰੇ ਪਾਸੇ ਬੰਦੇ ਨੂੰ ਘੇਰ ਲੈਂਦੀਆਂ ਵਾ। ਹੁਣ ਜੇ ਰੋ ਰੋ ਕੇ ਦੱਸੀ ਜਾਓ ਤਾਂ ਵੀ ਕੋਈ ਲਾਗੇ ਨਹੀਂ ਲੱਗਦਾ ਵੀ ਇਹਦਾ ਕਿਹੜਾ ਕੰਮ ਆ, ਇਹਨੇ ਤੇ ਰੋਈ ਜਾਣਾ ਬਸ।
ਹਾਂਜੀ, ਇਹ ਤੇ ਹਾਂਜੀ, ਇਹ ਵੀ ਗੱਲ ਹੈਗੀ ਆ।
ਤੇ ਬੜੀ ਹਿੰਮਤ ਰੱਖ ਕੇ ਤੇ ਫੇਰ ਮੈਂ ਤੁਰੀ ਫਿਰਦੀ ਆ। ਮੈਨੂੰ ਤੇ ਬੱਚੇ ਦਾ ਵੀ ਤੁਹਾਨੂੰ ਪਤਾ ਹੀ ਆ ਫਿਰ ਕਿੰਨਾ ਔਖਾ ਹੋ ਜਾਂਦਾ।
ਸਹੀ ਗੱਲ ਹੈ, ਮਾਂ ਬਾਪ ਤੋਂ ਬਿਨਾਂ ਬੱਚੇ ਦਾ ਹੀ ਔਖਾ ਹੁੰਦਾ ਆ ਮੈਡਮ।
ਹੁਣ ਮੇਰਾ ਕਜ਼ਨ ਬ੍ਰਦਰ ਆ, CID ਦੇ ਵਿੱਚ ਆ।
ਹਾਂ।
ਮੈਂ ਕਰਦਾ ਆ, ਚਲੋ ਇਹ ਆ ਕਿ ਆਪਣੇ ਤੌਰ ਤੇ ਉਹਨੂੰ ਪਤਾ ਵਾ ਵੀ ਸਾਡਾ ਹਨਾ ਜਵਾਈ ਭਾਈ ਆ।
ਹਾਂਜੀ। ਹਾਂਜੀ।
ਤੇ ਹੁਣ ਉਹ ਹੈ ਕਿ ਵਧੀਆ ਤਰੀਕੇ ਨਾਲ ਕਰਨਗੇ, ਫੇਰ ਸ਼ਾਇਦ ਥੋੜੇ ਦਿਨਾਂ ਤੱਕ ਕੁਝ ਪਤਾ ਲੱਗ ਜੇ।
ਠੀਕ ਹੈ, ਚਲੋ ਮੈਡਮ ਮੈਂ ਠੀਕ ਜਾਂਦੀ ਜੇ ਫਿਰ।
ਹੂੰ। ਉਹੀ ਗੱਲ, ਮੁਸੀਬਤ ਪਤਾ ਨਹੀਂ ਕਦੋਂ ਪੈ ਜਾਂਦੀ ਆ। ਵਿਚਾਰੀ ਕਹਿੰਦੀ ਕਿ ਪੈਸੇ ਵੀ ਹੈਨੀ। ਚੱਲ ਮੇਰੇ ਕੋਲ ਥੋੜੇ ਜਿਹੇ ਹੈਗੇ, ਇਹਨੂੰ ਦੇ ਹੀ ਨਾ ਆਵਾਂ ਨਹੀਂ ਤੇ। ਸੁੱਖ, ਸੁੱਖ ਆ ਲੈ 5000 ਰੁਪਈਆ ਆ, ਚੱਲ ਭਾਜੀ ਤੇਰੇ ਲਾ ਦੀ ਤੇ ਬਸ ਇੰਨੀ ਕੁ ਅਰਦਾਸ ਕਰੀ ਵਾਹਿਗੁਰੂ ਦੇ ਅੱਗੇ ਕਿ ਤੇਰੇ ਸਰ ਜਲਦੀ ਮਿਲ ਜਾਣ।
ਇਹ ਕਾਹਦੇ ਲਈ ਮੈਡਮ?
ਲੈ ਫੜ ਸੁੱਖ।
ਨਹੀਂ ਨਹੀਂ ਮੈਡਮ, ਰਹਿਣ ਦਿਓ, ਕੋਈ ਗੱਲ ਨਹੀਂ।
ਲੈ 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 ਲਾ ਲੈ ਲਾ।
ਰਹਿਣ ਦੇ ਨਹੀਂ ਮੈਡਮ, ਕੋਈ ਗੱਲ ਨਹੀਂ, ਤੁਹਾਨੂੰ ਪਤਾ ਤੁਹਾਡੇ ਆਪ ਹੁਣ।
ਮੇਰੇ ਕੋਲ ਸਗੋਂ ਹੁੰਦੇ ਨਾ ਜ਼ਿਆਦੇ ਤੇ ਮੈਂ ਜ਼ਿਆਦੇ ਦੇ ਦੇਣੇ ਸੀ, ਤੈਨੂੰ ਪਤਾ ਸਾਰਾ ਤੇ ਅੱਜ ਕੱਲ੍ਹ ਔਨਲਾਈਨ ਹੀ ਆ।
ਹਾਂਜੀ।
ਆਹ ਦੇਖ ਲਾ, ਦੀਦੀ ਮੇਰੀ ਦਾ ਫੋਨ ਆਈ ਜਾਣ ਡਿਆ। ਚੱਲ ਠੀਕ ਆ, ਮੈਂ ਫਿਰ ਉੱਥੇ ਅੱਡੇ ਤੇ ਜਾਂਦੀ।
ਹਾਂਜੀ ਮੈਡਮ, ਕੋਈ ਨਹੀਂ, ਉੱਥੇ ਚੱਲ ਜਾਓ ਤੁਸੀਂ।
ਹਾਂਜੀ।
ਉਹ ਵੇਖੋ ਸਰ, ਗੱਡੀ ਤੇ ਲੰਘ ਗਈ ਏ।
ਆਹ ਗੱਡੀ ਚਲ ਗਈ ਹੈ।
ਉਹੀ ਗੱਡੀ ਹੈ ਨਾ, ਵਿੱਚ ਤਾਂ ਨਹੀਂ ਪਤਾ ਕੌਣ ਬੈਠਾ ਇਹਦੇ, ਪਰ ਗੱਡੀ ਲੰਘ ਗਈ ਏ।
ਇਹ ਪਿੱਛੇ ਮੋਪੜ ਵੀ ਗਈ, ਉਹੀ ਜਿਹੜੀ ਆਪਾਂ ਪਿੱਛੇ ਚੈੱਕ ਕਰਦੇ ਆ, ਮੋਪੜ ਵੀ ਗਈ, ਇੱਕ ਲੇਡੀ ਬੈਠੀ ਮੋਪੜ ਤੇ।
ਹਾਂਜੀ, ਪਹਿਲਾਂ ਗੱਡੀ ਲੰਘੀ, ਮਗਰੇ 5 ਮਿੰਟ ਦੀ ਟਾਈਮ ਦੇ ਬਾਅਦ ਹੀ ਮੋਪੜ ਲੰਘਣ ਡਈ।
ਆਹੋ, ਇਹ ਜਿਹੜੇ ਪਿੱਛੇ ਆਪਾਂ ਚੈੱਕ ਕਰਕੇ ਆਏ ਉੱਥੇ ਵੀ ਇਦਾਂ ਹੀ ਆ, ਸੇਮ ਸੇਮ ਹੀ ਆ।
ਸੇਮ ਹੀ ਸਾਰੇ। ਹਾਂਜੀ ਹਾਂਜੀ,
ਮਸਲਾ ਗੁੰਝਲਦਾਰ ਜਿਹਾ ਲੱਗਦਾ ਕੋਈ।
ਬਿਲਕੁਲ। ਜਿੱਥੇ ਜਿੱਥੇ ਚੈੱਕ ਕੀਤਾ, ਪਹਿਲਾਂ ਗੱਡੀ ਲੰਘਦੀ ਹੈ, ਮਗਰ ਮਗਰ ਹੀ ਮੋਪੜ ਲੰਘਦੀ ਹੈ।
ਚਲੋ ਚਲੋ ਠੀਕ ਹੈ ਫਿਰ, ਇੰਨਾ ਕੁ ਤੁਹਾਨੂੰ ਪਤਾ ਲੱਗ ਹੀ ਗਿਆ ਵੀ ਮੋਪੜ ਪਿੱਛੇ ਜਾਣ ਡਈ ਉੱਥੇ।
ਹਾਂਜੀ, ਬਿਲਕੁਲ। ਹੁਣ ਇਹ ਨਹੀਂ ਨਾ ਪਤਾ ਵੀ ਗੱਡੀ 'ਚ ਕੌਣ ਬੈਠਾ ਵਾ।
ਚਲੋ ਉਹ ਵੀ ਲੱਗ ਜੂਗਾ ਪਤਾ।
ਚਲੋ ਉਹ ਗਾੜੀ ਵੇਖ ਲੈਂਦੇ ਹਾਂ ਜੀ, ਚੱਲੀਏ ਫਿਰ।
ਹਾਂ ਹਾਂ, ਚਲੋ ਚੱਲੀਏ, ਗਾੜੀ ਚੈੱਕ ਕਰ ਲੈਂਦੇ ਹਾਂ। ਚੰਗਾ ਜੀ, ਧੰਨਵਾਦ ਤੁਹਾਡਾ ਅੰਕਲ ਜੀ।
ਉਹ ਨਾ ਅਜੇ ਗੱਲ ਨਾ ਕਰੀ ਕਿਸੇ ਨਾਲ ਜੀ।
ਮਿਹਰਬਾਨੀ ਜੀ।
ਇਹ ਸਰ ਚੱਕਰ ਇਹ ਹੈਗਾ ਜੀ, ਜਾਂਦੀ ਜਾਂਦੀ ਗੱਡੀ ਲੰਘਦੀ ਆ, ਉਨੀ ਉਨੀ ਮੋਪੜ ਲੰਘੀ ਜਾਂਦੀ 5 ਮਿੰਟ ਦੀ ਵਿੱਥ ਤੇ।
ਹਾਂ, ਇਹ ਚੱਲ ਲੱਗ ਜਾਂਦਾ ਪਤਾ, ਇੱਕ ਅੱਧਾ ਹੋਰ ਚੈੱਕ ਲੈਣਾ ਗਾੜੀ।
ਹਾਂਜੀ,
ਪਹੁੰਚ ਚੱਲੇ ਆਪਾਂ ਤਹਿ ਤੱਕ।
ਗਾੜੀ ਕਿਸੇ ਦੇ ਘਰ ਕੈਮਰੇ ਮਿਲ ਗਏ ਤੇ ਗੱਲ ਬਣ ਜਾਣੀ ਹੈ ਵੀ ਕਾਹਨੂੰ ਮੁੜਿਆ, ਕਾਹਨੂੰ ਮੂਵਮੈਂਟ ਕਾਹਨੂੰ ਹੋਈ ਹੈ ਗੱਡੀ ਦੀ।
ਬਿਲਕੁਲ ਬਿਲਕੁਲ।
ਇੱਧਰ ਨੂੰ ਜਾਂਦੀ ਗਾਂਹ ਨੂੰ ਫਿਰ।
ਆ ਗਾਂਹ ਨੂੰ, ਗਾਂਹ ਨੂੰ।
ਮੈਡਮ ਮੈਨੂੰ ਕਹਿੰਦੇ ਆ ਵੀ ਅਰਦਾਸ ਕਰੀਂ ਵੀ ਸਰ ਲੱਭ ਜਾਣ ਤੇ ਮਿਲ ਜਾਣ। ਅਰਦਾਸ ਮੈਂ ਦੱਸ ਆਪਣੀ ਬਰਬਾਦੀ ਦੀ ਕਰਾਂ ਵੀ ਜੇ ਮੈਂ ਅਰਦਾਸ ਕਰਦਾ ਤੇ ਉਹ ਮਿਲ ਜਾਣ ਤੇ ਫਸਣਾ ਕਿਹਨੇ, ਮੈਂ ਹੀ ਫਸਣਾ ਵਾ। ਸਾਰਾ ਕੁਛ ਆਣ ਕੇ ਤੇ ਉਹ ਮੈਡਮ ਨੂੰ ਦੱਸ ਦੇਣਗੇ। ਰੱਬਾ, ਤੂੰ ਵੀ ਮੈਨੂੰ ਕਿਹੜੇ ਚੱਕਰਾਂ 'ਚ ਫਸਾਤਾ। ਜਿਹਦੇ ਨਾਲ ਸਾਡਾ ਆਹ ਸਭ ਕੁਛ ਹੋਇਆ, ਉਹ ਫੇਰ ਮੇਰੇ ਮਾੜੇ ਟਾਈਮ ਵਿੱਚ ਅੱਜ ਖੜ ਗਈ। ਭਾਵੇਂ ਜਿੰਨੇ ਵੀ ਉਹਦੀ ਜੇਬ ਵਿੱਚ ਸੀ ਕੱਢ ਕੇ ਮੈਡਮ ਨੇ ਮੇਰੇ ਨਾ ਹੱਥ ਤੇ ਰੱਖ ਤੇ ਵੀ ਭਾਵੇਂ ਆ 5000 ਹੀ ਆ, ਲੈ ਜਾ ਤੇ ਵਰਤ ਲਾ। ਤੇ ਜੇ ਆਂਦੀ ਸਰ ਤੇਰੇ ਹੁੰਦੇ ਤੇ ਹੋਰ ਮਿਲ ਜਾਣੇ ਸੀ। ਕੀ ਆ ਜਿਹਦਾ ਆਪਾਂ ਇੰਨਾ ਮਾੜਾ ਕੀਤਾ, ਅੱਜ ਮਾੜੇ ਟਾਈਮ 'ਚ ਮੇਰੇ ਨਾਲ ਉਹੀ ਖੜੀ ਹੋਣ ਡਈ।
ਸਾਰਾ ਦਫ਼ਤਰ 'ਚ ਵੇਖ ਲਈਏ ਇਹਨਾਂ ਦੇ 'ਚ।
ਦਫ਼ਤਰ ਵਿੱਚ, ਦਫ਼ਤਰ ਦੇ ਸੀਸੀਟੀਵੀ ਕੈਮਰੇ ਉਹਨੇ ਲਵਾਏ ਨਹੀਂ ਆ।
ਕੈਮਰੇ ਤੇ ਬਹੁਤ ਜ਼ਰੂਰੀ ਹੈ ਲਵਾਉਣੇ।
ਉਹਨੂੰ ਬਥੇਰਾ ਆਖਿਆ, ਲਵਾਇਆ ਨਹੀਂ। ਇਹਦੇ ਤਿੰਨ ਚਾਰ ਤਿੰਨ ਚੌਵੀ ਜਗ੍ਹਾ ਦਫ਼ਤਰ ਵਾਏ, ਸਾਡੀ ਮਾਸੀ ਦਾ ਜਵਾਈ ਆ ਇਹ।
ਅੱਛਾ ਜੀ,
ਹਾਂ, ਚਲੋ, ਇਹਨੂੰ ਕਮਾਈ ਕਮੂਈ ਚੰਗੀ ਸੀ।
ਕਮਾਈ ਨਵਾਂ ਹੀ ਕੰਮ ਸੀ ਕਿੱਦਾਂ ਹਿਸਾਬ ਤਾਂ?
ਇਹ ਕੰਮ ਤਾਂ ਪੁਰਾਣਾ ਵਾ, ਖੋਲਿਆ ਚਾਰ ਪੰਜ ਦਫ਼ਤਰ ਖੋਲੇ ਉਹਨੇ।
ਕੈਮਰੇ ਤਾਂ ਬਹੁਤ ਜ਼ਰੂਰੀ ਸੀ ਲਵਾਉਣੇ।
ਆਹ ਕੈਮਰੇ ਲਵਾਏ ਨਹੀਂ, ਇਸ ਕੋਲੋਂ ਗਲਤੀ ਕਰ ਗਿਆ।
ਚਲੋ ਉਹ ਬੰਦੇ ਨੂੰ ਪੁੱਛ ਲਈਏ, ਲਾਗੇ ਪਤਾ ਹੀ ਹੁੰਦਾ ਕੋਈ ਨਾ ਕੋਈ।
ਆਹ ਉਹ ਭਲਵਾਨ ਕਿੱਦਾਂ? ਚਲੋ ਠੀਕ ਆ।
ਚਲੋ ਕੋਈ ਨਹੀਂ, ਵੇਖਦੇ। ਕੈਮਰੇ ਪਹਿਲੋਂ ਸਰ ਚਾਹੀਦੇ ਆ ਸਟਾਰਟ, ਜਦੋਂ ਕੋਈ ਕੰਮ ਕਰਨਾ ਨਾ ਕੈਮਰੇ ਚਾਹੀਦੇ ਚਾਹੀਦੇ। ਕੈਮਰਾ 'ਚ ਪਤਾ ਲੱਗਦਾ ਵਾ।
ਹੁਣ ਸਾਰੇ ਜਿੰਨੇ ਜਿੰਨੇ ਚੈੱਕ ਕੀਤੇ ਸਾਰਾ ਤਾਂ ਵੇਖ ਲਓ, 5 ਮਿੰਟਾਂ ਬਾਅਦ ਉਹ ਸਕੂਟੀ ਤੇ ਗਈ ਆ ਔਰਤ ਜਨਾਨੀ ਇੱਕ।
ਨਹੀਂ, ਜਿਉਂ ਜਿਉਂ ਗੱਡੀ ਲੰਘਦੀ ਗਈ ਹੈ ਤਿਉਂ ਤਿਉਂ ਮਗਰ 5 ਮਿੰਟ ਬਾਅਦ ਸਕੂਟਰੀ ਲੰਘਦੀ ਗਈ ਜੀ ਨਾ।
ਚਲੋ ਆਪਾਂ ਪਹੁੰਚ ਜਾਣਾ ਤੈਅ ਤੱਕ, ਟਿਕਾਣੇ ਪਹੁੰਚ ਹੀ ਗਏ ਆਪਾਂ।
ਲੱਗ ਜਾਣਾ ਪਤਾ,
ਚਲੋ ਕੋਈ ਨਹੀਂ, ਹਾਂ ਮਾਰਦੇ ਇੱਕ ਦੀ ਟਰਾਈ ਹੋਰ ਮਾਰਦੇ, ਪਤਾ ਕਰ ਲਾਂਗੇ।
ਛੇਤੀ ਹੋ ਜਾਣਾ ਕੰਮ।
ਚਲੋ ਚੱਲੀਏ ਫਿਰ ਆਪਾਂ।
ਚਲੋ ਚੱਲੀਏ ਫਿਰ। ਹਾਂਜੀ।
ਹਾਂ।